ਇਹ ਤਸਵੀਰਾਂ ਤੁਸੀਂ ਨਕੋਦਰ ਤੋਂ R B India T V News ਤੇ ਦੇਖ ਰਹੇ ਹੋ। ਇਹ Dsp Sukhpal Singh ਦੀ ਅਗਵਾਈ ਹੇਠ ਨਕੋਦਰ ਦੇ ਮੇਨ ਬਾਈਪਾਸ ਜਲੰਧਰ ਰੋਡ ਤੇ ਹਾਈਟੈਕ ਨਾਕਾ ਲਗਾਇਆ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੰਜਾਬ ਭਰ ਵਿੱਚ ਡੀਜੀਪੀ ਦੇ ਹੁਕਮਾਂ ਦੇ ਅਨੁਸਾਰ ਕ੍ਰਾਈਮ ਨੂੰ ਨੱਥ ਪਾਉਣ ਵਾਸਤੇ ਮਾੜੇ ਅਨਸਰਾਂ ਨੂੰ ਰੋਕਣ ਲਈ ਵਿਸ਼ੇਸ਼ ਨਾਕੇਬੰਦੀ ਡੀਐਸਪੀ ਸੁਖਪਾਲ ਦੀ ਅਗਵਾਈ ਹੇਠ ਹੋਈ। ਨਕੋਦਰ ਦੇ ਜਲੰਧਰ ਬਾਈਪਾਸ ਤੇ ਇਸ ਨਾਕੇਬੰਦੀ ਨੂੰ ਚੈਕਿੰਗ ਕਰਨ ਲਈ ਜਲੰਧਰ ਦਿਹਾਤੀ ਦੇ ssp harvinder singh virk ਪਹੁੰਚੇ। ਉਹਨਾਂ ਕਿਹਾ ਕਿ ਇਹ ਨਾਕੇ ਲਗਾਉਣ ਦਾ ਮਤਲਬ ਇਹ ਹੈ ਕਿ ਜੋ ਕੋਈ ਮਾੜਾ ਅਨਸਰ ਹੈ, ਉਸ ਨੂੰ ਕਾਬੂ ਕੀਤਾ ਜਾ ਸਕੇ ਅਤੇ ਕ੍ਰਾਈਮ ਨੂੰ ਨੱਥ ਪਾਈ ਜਾ ਸਕੇ। ਸਮੇਂ-ਸਮੇਂ ਨਾਲ ਸਾਡੇ ਵੱਲੋਂ ਇਹ ਨਾਕੇਬੰਦੀ ਸਪੈਸ਼ਲ ਕੀਤੀ ਜਾਂਦੀ ਹੈ ਤੇ ਚਾਹੇ ਦਿਨ ਹੋਵੇ ਚਾਹੇ ਰਾਤ। ਨਕੋਦਰ ਤੋਂ ਸਾਡੇ ਪੱਤਰਕਾਰ ਵਿੱਕੀ ਦੀ ਵਿਸ਼ੇਸ਼ ਖਬਰ।
ਜੀ, ਸਾਡੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਜਿਹੜੀ ਹੈਗੀ ਸਪੈਸ਼ਲ ਨਾਕਾਬੰਦੀ ਸਾਰੇ ਪੰਜਾਬ ਦੇ ਵਿੱਚ ਕਰਵਾਈ ਜਾ ਰਹੀ ਹੈ। ਇਹਦਾ ਮੇਨ ਮਕਸਦ ਹੈਗਾ ਕਿ ਲੋਕਾਂ ਦੇ ਵਿੱਚ ਜਿਹੜੀ ਹੈਗੀ ਸੈਂਸ ਆਫ ਸਿਕਿਉਰਿਟੀ ਜਿਹੜੀ ਹੈਗੀ ਇਹਦੇ ਨਾਲ ਪ੍ਰਵੇਲ ਹੁੰਦੀ ਹੈ ਐਂਡ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਉੱਤੇ ਜਿਹੜੀ ਨੱਥ ਪੈਂਦੀ ਹੈ। ਇਹਦੇ ਵਿੱਚ ਜਿਹੜੇ ਸ਼ੱਕੀ ਪੁਰਸ਼ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਤਾਂ ਜਿਹੜੇ ਸ਼ੱਕੀ ਪੁਰਸ਼ ਜਾਂ ਸ਼ੱਕੀ ਸਸਪੈਕਟਡ ਕੋਈ ਵਹੀਕਲ ਆਉਂਦਾ, ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਹੈ ਕੀਤੀ ਜਾਂਦੀ ਆ। ਤਾਂ ਇਹਦੇ ਵਿੱਚ ਸਾਰੇ ਆਲ ਐਸਐਚਓਜ਼ ਅੱਜ ਜਿਹੜੇ ਹੈਗੇ ਨੇ ਸਾਡੇ ਬਾਹਰ ਹੈਗੇ ਨੇ ਤੇ ਸਾਡੇ ਹਲਕਾ ਜੀਓਜ਼ ਜਿਹੜੇ ਡੀਐਸਪੀ ਹਲਕਾ ਸਬ ਡਿਵੀਜ਼ਨ ਹੈਗੇ ਨੇ ਉਹ ਐਂਡ ਸਾਡੇ ਹੋਰ ਸੀਨੀਅਰ ਅਫੀਸਰ ਜਿਹੜੇ ਇਹਨਾਂ ਨੂੰ ਏਰੀਆ ਵਾਈਜ਼ ਅਸੀਂ ਉਹਨਾਂ ਨੂੰ ਡਿਪਿਊਟ ਕੀਤਾ ਤਾਂ ਜੋ ਸਾਰੇ ਏਰੀਆ ਨੂੰ ਡੋਮੀਨੇਟ ਕੀਤਾ ਜਾ ਸਕੇ।
ਸਰ, ਨਸ਼ਾ ਵਿਰੋਧੀ ਜਿਹੜੀਆਂ ਹੈਗੀਆਂ ਮੁਹਿੰਮ ਚਲਾਈ ਜਾ ਰਹੀ ਆ, ਯੁੱਧ ਨਸ਼ਾ ਵਿਰੋਧੀ, ਕਿੰਨਾ ਕੁ ਉਹਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ?
ਹਾਂਜੀ। ਦੇਖੋ, ਜਿਹੜੀ ਨਸ਼ਿਆਂ ਦੇ ਅਗੇਂਸਟ ਅਸੀਂ ਜਿਹੜੀ ਮੁਹਿੰਮ ਚਲਾਈ ਹੋਈ ਆ, ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਬਹੁਤ ਵੱਡੀ ਜਿਹੜੀ ਇਹਦੇ ਵਿੱਚ ਸਾਨੂੰ ਜਿੱਤ ਪ੍ਰਾਪਤ ਹੋਈ ਰਹੀ ਹੈ। ਐਂਡ ਇਹਦੇ ਵਿੱਚ ਜਿਹੜਾ ਹੈਗਾ ਸਾਰੇ ਪਿੰਡਾਂ ਦੇ ਜਦੋਂ ਅਸੀਂ ਪਿੰਡਾਂ ਦੇ ਵਿੱਚ ਫੀਡਬੈਕ ਲੈਂਦੇ ਹਾਂ ਤਾਂ ਕੋਈ ਪਿੰਡ ਹੀ ਹੋਊਗਾ ਜਿੱਥੇ ਕੋਈ ਇਸ ਤਰ੍ਹਾਂ ਦੀ ਸਾਨੂੰ ਕੋਈ ਕੰਪਲੇਂਟ ਮਿਲਦੀ ਹੋਵੇ। ਐਂਡ ਤਕਰੀਬਨ ਜਿਹੜਾ ਹੈਗਾ ਸਾਰੇ ਨੱਬੇ ਪਰਸੈਂਟ ਤੋਂ ਉੱਤੇ ਕਈ ਐਂਡ ਮੋਸਟਲੀ ਪਿੰਡ ਜਿਹੜੇ ਹੈਗੇ ਨੇ ਸੌ ਪਰਸੈਂਟ ਜਿਹੜੇ ਨੇ ਨਸ਼ਾ ਮੁਕਤ ਹੋ ਗਏ ਨੇ। ਉਹਨਾਂ ਦੇ ਵਿੱਚ ਜਿਹੜੀਆਂ ਪੰਚਾਇਤ ਹੈਗੀਆਂ ਨੇ ਉੱਥੋਂ ਦੀਆਂ ਜਾਂ ਉਹ ਆਪਣੇ ਕੌਂਸਲਸ ਹੈਗੇ ਨੇ, ਉਹਨਾਂ ਵੱਲੋਂ ਜਿਹੜੇ ਨੇ ਮਤੇ ਵੀ ਪਾਏ ਗਏ ਨੇ ਕਿ ਇਹ ਪਿੰਡ ਜਿਹੜਾ ਹੈਗਾ ਸੌ ਪਰਸੈਂਟ ਨਸ਼ਾ ਮੁਕਤ ਹੋਇਆ। ਤਾਂ ਜੇ ਅਗਰ ਸਾਨੂੰ ਕੋਈ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸੇਫ ਪੰਜਾਬ ਟਿਪਸ ਆਉਂਦੀ ਹੈ, ਉਹ ਤੇ ਅਸੀਂ ਸਖਤ ਜਿਹੜੀ ਕਾਰਵਾਈ ਹੈ ਅਮਲ 'ਚ ਲਿਆਉਂਦੇ ਹੋਏ ਕਾਰਵਾਈ ਸਾਡੇ ਵੱਲੋਂ ਕੀਤੀ ਜਾਂਦੀ ਹੈ।
ਅ, ਸਰ, ਜ਼ਿਲ੍ਹੇ ਭਰ ਦੇ ਵਿੱਚ ਜਿਹੜੇ ਨਾਕੇ ਲਗਾਏ ਰਹੇ ਆ, ਸਪੈਸ਼ਲ ਨਾਕੇ ਲੱਗ ਰਹੇ ਆ, ਇਹ ਇਹਨਾਂ ਦਾ ਜਿਹੜਾ ਕੰਟੀਨਿਊ ਹੋਏਗਾ ਜਾਂ ਫਿਰ ਥੋੜੀ ਦੇਰ ਲਈ?
ਨਹੀਂ, ਦੇਖੋ, ਜਿਹੜੇ ਸਾਡੇ ਨਾਕਾਬੰਦੀ ਹੁੰਦੀ ਹੈ ਕੰਟੀਨਿਊ ਹੁੰਦੀ ਹੈ। ਕੰਟੀਨਿਊ ਇਨ ਦਾ ਸੈਂਸ ਕਿ ਸਾਡੀ ਜਿਹੜੀ ਹੈਗੀ ਸ਼ਿਫਟਿੰਗ ਨਾਕਾਬੰਦੀ ਹੁੰਦੀ ਹੈ, ਟਾਈਮ ਜਿਹੜਾ ਹੈਗਾ ਉਹ ਚੇਂਜ ਕਰਕੇ ਹੁੰਦੀ ਹੈ ਐਂਡ ਜਿਹੜਾ ਹੈਗਾ ਡੇਲੀ ਰੂਟੀਨ ਹੈਗੀ ਆ ਐਂਡ ਸਰਪ੍ਰਾਈਜ਼ ਨਾਕਾਬੰਦੀ ਕੀਤੀ ਜਾਂਦੀ ਹੈ, ਡੈਲੀਬਰੇਟ ਨਾਕਾਬੰਦੀ ਕੀਤੀ ਜਾਂਦੀ ਹੈ ਕਿ ਅਸੀਂ ਅਸੀਂ ਰਾਤ ਨੂੰ ਜਿਹੜੇ ਹੈਗੇ ਟਾਰਗੇਟਸ ਦਿੱਤੇ ਜਾਂਦੇ ਨੇ ਕਿ ਕਿਸ ਟਾਈਮ ਕਰਨਾ ਐਂਡ ਐਸਐਚਓ ਆਪਣੇ ਮਰਜ਼ੀ ਨਾਲ ਆਪਣੇ ਐਟ their own ਜਿਹੜੇ ਹੈਗੇ ਨੇ ਉਹ ਵੀ ਨਾਕਾਬੰਦੀ ਕਰਦੇ ਨੇ। ਐਂਡ ਨਾਕਾਬੰਦੀ ਜਿਹੜੀ ਹੈਗੀ ਬੇਸਿਕ ਪ੍ਰੀਵੈਂਸ਼ਨ ਆਫ ਕ੍ਰਾਈਮ ਦਾ ਜਿਹੜਾ ਹੈਗਾ ਇਹ ਸਾਡਾ ਇੱਕ ਮਕਸਦ ਪੂਰਾ ਕਰਦਾ।
ਸਰ, ਗੈਂਗਸਟਰਾਂ ਤੇ ਵੀ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਜਿਹੜਾ ਹੈਗਾ ਪੁਲਿਸ ਦੀਆਂ ਪ੍ਰਾਇਮਰੀ ਜਿਹੜੀਆਂ ਡਿਊਟੀਆਂ ਨੇ, ਪ੍ਰੀਵੈਂਸ਼ਨ ਆਫ ਜਿਹੜੀ ਐਂਡ ਡਿਟੈਕਸ਼ਨ ਆਫ ਕ੍ਰਾਈਮ ਹੈਗੀ ਸਾਡੀ ਪ੍ਰਾਇਮਰੀ ਡਿਊਟੀ ਆ। ਉਹਦੇ ਵਿੱਚ ਜਿਹੜੀ ਹਰ ਤਰ੍ਹਾਂ ਦੇ ਕ੍ਰਾਈਮ ਨੂੰ ਨੱਥ ਪਾਉਣੀ ਜਿਹੜੀ ਹੈਗੀ ਸਾਡੀ ਜ਼ਿੰਮੇਵਾਰੀ ਹੁੰਦੀ ਆ। ਉਹਦੇ ਵਿੱਚ ਬੇਸ਼ੱਕ ਕੋਈ ਜਿਹੜਾ ਹੈਗਾ ਗੈਂਗਸਟਰ ਹੈਗਾ ਜਾਂ ਕੋਈ ਬਦਮਾਸ਼ ਹੈਗਾ, ਕੋਈ ਨਸ਼ੇ ਵੇਚਣ ਦਾ ਕੰਮ ਕਰਦਾ ਜਾਂ ਕਿਸੇ ਵੀ ਤਰ੍ਹਾਂ ਦਾ ਹੋਰ ਕ੍ਰਾਈਮ ਦੇ ਵਿੱਚ ਜਿਹੜਾ ਹੈਗਾ ਇਨਵੋਲਵ ਹੁੰਦਾ, ਉਹਨੂੰ ਅਸੀਂ ਸਖਤੀ ਦੇ ਨਾਲ ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਦੇ ਹਾਂ।